ਯੋਗ ਇਹਦਾ ਕੋਇਆ ਉਹ ਉਲੀ ਲੱਗਾ ਬਿਲਕੁਲ ਨਹੀਂ ਹੈ ਠੀਕ ਹੈ ਉਹਨਾਂ ਨੇ ਉਸੇ ਟ੍ਰੇ ਚੋਂ ਸੈਂਪਲ ਲੇਤਾ ਸੀ ਉਹ ਹੋਇਆ ਕੀ ਹੈ ਕਿ ਮੁੰਡਾ ਜਦੋਂ ਰੱਖਣਾ ਗਿਆ ਉਹ ਉੱਪਰ ਇੱਕ ਟ੍ਰੇ ਹੋਰ ਰੱਖੀ ਗਈ ਹੈ ਠੀਕ ਹੈ ਇਸ ਕਰਕੇ ਜਿਹੜਾ ਘਿਓ ਹੈ ਨਾ ਅਸੀਂ ਘਿਓ ਦੇਸੀ ਬਣਾਉਂਦੇ ਆ ਨਾ ਹੀ ਅਸੀਂ ਵੇਚਦੇ ਆ ਲੇਕਿਨ ਉਹਨਾਂ ਨੇ ਜਿਹੜਾ ਅਸੀਂ ਦੂਸਰਾ ਘਿਓ ਵਨਸਪਤੀ ਯੂਜ਼ ਕਰਦੇ ਆ ਉਹਨਾਂ ਨੇ ਉਹਦਾ ਵੀ ਸੈਂਪਲ ਲਿਆ ਠੀਕ ਹੈ ਜੀ ਬਾਕੀ ਰਿਪੋਰਟ ਸਾਹਮਣੇ ਆ ਦੇਗੀ ਹਾਂ ਜੀ ਆਪਣੇ ਅੰਦਰ ਗੋਡਾਊਨ ਚ ਕਮ ਇਨਸ਼ਾਅੱਲਾ ਰੋਡ ਤੇ ਫਲੋਸਪੋਰ ਤੋਂ ਫੂਡ ਸੈਫਟੀ ਦੀ ਟੀਮ ਤੇ ਉਹਨਾਂ ਦੇ ਨਾਲ ਕਿਸਾਨ ਜੱਥੇ ਬੰਦਿਆਂ ਉਹ ਇੱਥੇ ਆਏ ਨੇ ਉਹਨਾਂ ਨੂੰ ਪੀਸੀ ਦਾ ਸੀਗਾ ਕਿ ਉਪਰੋਂ ਕੀ ਅਸੀਂ ਇੱਥੇ ਚੈਕਿੰਗ ਕਰਦੇ ਹਾਂ ਠੀਕ ਹੈ ਜੀ ਉਹਨਾਂ ਨੇ ਚੈਕਿੰਗ ਕੀਤੀ ਹੈ ਸਭ ਤੋਂ ਪਹਿਲਾਂ ਜਦੋਂ ਆਏ ਆ ਉਹਨਾਂ ਨੂੰ ਸੌਰੀ ਕਿ ਉਹਨਾਂ ਨੂੰ ਵੇਟ ਕਰਨੀ ਪਈ ਕਿਉਂਕਿ ਲੜਕਾ ਲੰਚ ਟਾਈਮ ਸੀਗਾ ਲੌਕ ਕਰਕੇ ਤੇ ਮਾਰਕੀਟ ਚ ਲੱਗ ਗਿਆ ਚਾਬੀ ਲੈ ਕੇ ਫਿਰ ਉਹਨਾਂ ਨੇ ਦੇਖੋ ਮੈਨੂੰ ਸਾਥ ਨੇ ਕਾਲ ਕੀਤੀ ਮੈਂ ਉਵੇਂ ਹੀ ਇੱਥੇ ਗੋਡਾਊਨ ਪਹੁੰਚ ਗਿਆ ਸੀ ਲੜਕੇ ਨੂੰ ਕਾਲ ਕਰਕੇ ਬੁਲਾਇਆ ਤੇ ਗੋਡਾਊਨ ਖੁੱਲਿਆ ਸੀ ਇੱਥੇ ਤੇ ਇਹਨਾਂ ਨੇ ਸਾਰਾ ਕੁਝ ਚੈੱਕ ਕੀਤਾ ਜੀ ਠੀਕ ਹੈ ਜੀ ਚੈੱਕ ਕਰਨ ਦੇ ਵਿੱਚ ਇਹਨਾਂ ਨੂੰ ਅ ਸਾਰੇ ਨੇ ਕਿਹਾ ਕਿ ਅ ਅਸੀਂ ਇੱਥੇ ਆ ਚੀਜ਼ਾਂ ਦੇ ਸੈਂਪਲ ਲੈਣੇ ਆ ਅਸੀਂ ਕਿਹਾ ਜੀ ਤੁਸੀਂ ਲੈ ਸਕਦੇ ਹੋ ਕਿਉਂਕਿ ਅਸੀਂ ਇੱਕ ਪਿਓਰਟੀ ਹਰ ਕੰਮ ਦੇ ਵਿੱਚ ਹਰ ਚੀਜ਼ ਦੇ ਵਿੱਚ ਇੱਕ ਪਿਓਰ ਚੀਜ਼ ਯੂਜ਼ ਕਰਦੇ ਹਾਂ ਠੀਕ ਹੈ ਜੀ ਉਸ ਤੋਂ ਬਾਅਦ ਉਹ ਕਹਿੰਦੇ ਕਿ ਇੱਕ ਮਟੀਰੀਅਲ ਪਿਆ ਵੇਸਟ ਉਹ ਵੇਸਟੇਜ ਮਟੀਰੀਅਲ ਕੀ ਹੈ ਕਿ ਸਵੇਰੇ ਤੋਂ ਲੈ ਕੇ ਦੁਪਹਿਰ ਤੱਕ ਜਿਹੜੀ ਉਹਦੇ ਵਿੱਚੋਂ ਪੀਸ ਟੁੱਟੇ ਆ ਉਹ ਵੇਸਟੇਜ ਅਸੀਂ ਇੱਕ ਭਾਂਡੇ 'ਚ ਕੱਢੇ ਹੋਏ ਆ ਉਹ ਸ਼ਾਮ ਨੂੰ ਨਗਰਪਾਲਿਕਾ ਦਾ ਹੀ ਲੱਗਦਾ ਠੀਕ ਹੈ ਸਫਾਈ ਵਾਲਾ ਜਿਹੜਾ ਉਹ ਵੇਸਟੇਜ ਲੈ ਜਾਂਦਾ ਖੜੀ ਇਕੱਠੀ ਕਰਕੇ ਉਹ ਅਸੀਂ ਉਹ ਸ਼ਾਮ ਨੂੰ ਆਉਂਦਾ ਆਪਣੀ ਗੱਡੀ ਲੈ ਕੇ ਸਾਰਾ ਇਕੱਠਾ ਕਰਕੇ ਲੈ ਜਾਂਦਾ ਉਹ ਕਹਿੰਦੇ ਕਿ ਅਸੀਂ ਬਾਕੀ ਚੀਜ਼ਾਂ ਦੇ ਵੀ ਸੈਂਪਲ ਲੈਣੇ ਆ ਉਹ ਉਹਨਾਂ ਨੇ ਇੱਕ ਜਿਹੜੀ ਚੀਜ਼ਾਂ ਦੇ ਵੀ ਸੈਂਪਲ ਲਏ ਆ ਉਹ ਅਸੀਂ ਉਹਨਾਂ ਨੂੰ ਕੋਈ ਵੀ ਮਨਾ ਨਹੀਂ ਕੀਤਾ ਉਹਨਾਂ ਨੇ ਸੈਂਪਲ ਲਈ ਆ ਇਹ ਉਹਨ ਸੈਂਪਲ ਅੱਗੇ ਲੈਬੋਰੀਟਰੀ ਤੇ ਜਾਣਗੇ ਠੀਕ ਹੈ ਜੀ ਜੋ ਵੀ ਰਿਪੋਰਟ ਆਏਗੀ ਉਹ ਅਸੀਂ ਦੇਖ ਲਵਾਂਗੇ ਬਾਕੀ ਅਸੀਂ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅਕਰੈਲੀ ਜੀਰੇ ਦੇ ਵਿੱਚ ਕੀਤੀ ਸੀ ਨਾ ਜਿਹਦੇ ਵਿੱਚ ਲੋਕਾਂ ਨੇ ਆਪਣੀ ਸੰਤਨਾ ਵੈਧਾ ਕੀਤਾ ਸੀ ਵੀ ਆਪਣੇ ਜੀਰੇ ਦੇ ਵਿੱਚ ਮਠਿਆਈਆਂ ਘਿਓ ਪਨੀਰ ਨਕਲੀ ਜਿਹੜਾ ਦੁੱਧ ਬਹੁਤ ਕੁਝ ਬੰਦਾ ਅੱਜ ਸਵੇਰ ਦਾ ਸਾਡੇ ਨਾਲ ਟੀਮ ਆ ਸਾਰੀ ਕੋਈਪੁਰ ਤੋਂ ਆਏ ਆ ਤੇ ਉਹ ਜਿਹੜੀ ਸੈਂਪਲ ਜਿਹੜੇ ਭਰੀ ਜਾਂਦੇ ਆ ਜਿਹੜਾ ਸਾਨੂੰ ਤੱਕ ਪੈਂਦਾ ਤੇ ਅਸੀਂ ਅੱਜ ਜਿਹੜਾ ਕਰਮਚੰਦ ਕੇ ਜਿਹੜੀ ਅੰਦਰਲੀ ਦੁਕਾਨ ਆ ਉਹਦੀ ਜਿਹੜੀ ਮਤਲਬ ਹਲਵਾਈ ਜਿੱਥੇ ਵਹਿੰਦੇ ਆ ਕੋਚਲਾਲ ਰੋਡ ਤੇ ਅਸੀਂ ਉੱਥੇ ਗੱਲ ਇਸ ਟਾਈਮ ਤੇ ਕਰ ਰਹੇ ਆ ਤੇ ਜਿਹੜੀ ਜਿਹੜੀ ਇਹਨਾਂ ਦੀ ਇੱਥੇ ਚੀਜ਼ਾਂ ਦੇ ਸੈਂਪਲ ਭੁਆਏ ਆ ਤੇ ਛੱਕੀ ਸੀ ਜਿਹੜੀਆਂ ਸਾਨੂੰ ਛੱਕੀ ਦਿਂਦੀਆਂ ਸੀ ਅਸੀਂ ਉਹ ਸੈਂਪਲ ਭੁਆਏ ਆ ਉਹਦੇ ਵਿੱਚੋਂ ਜਿਹੜਾ ਸੈਂਪਲ ਜਿਹੜਾ ਜਿਉਂਦੇ ਚ ਕੋ ਢੱਲ ਨਾ ਸਰਈ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਪ੍ਰਮਾਣਿਤ ਮਾਣ ਨੂੰ ਬੇਨਤੀ ਕਰਦੇ ਆ ਅਸੀਂ ਇੱਥੋਂ ਕੁਝ ਲੈਣਾ ਦਿਨਾਂ ਨਹੀਂ ਗਾ ਅਸੀਂ ਤਾਂ ਸਰ ਜਿਹੜਾ ਫਲਬ ਹੋਈ ਜਾਂਦਾ ਵਿਹਵਾ ਦੇ ਵਿੱਚ ਜਿਹੜਾ ਨਕਲੀ ਐਨਾ ਸਮਾਨ ਬਣ ਜਾਂਦਾ ਤੇ ਸਾਡੇ ਕੋਲੇ ਘਰ ਤੋਂ ਘੱਟ ਜਿਹੜਾ ਇੱਕ ਮਣ ਘੋ ਦੇਸੀ ਪਿਆ ਜਿਹਦੇ ਵਿੱਚ ਅਸੀਂ 4-4 ਕਿਲੋ ਦੁਕਾਨਾਂ ਤੋਂ ਲਿਆ ਹੁਣ ਉਹਨਾਂ ਦੀ ਹੋਣ ਲੱਗੇ ਆ ਸਾਨੂੰ ਇਹ ਵੀ ਪਤਾ ਸੀ ਵੀ ਜਦੋਂ ਇਹ ਆਉਂਦੇ ਆ ਮਤਲਬ ਫੂਡ ਇਨਸਪੈਕਟਰ ਆਉਂਦੇ ਆ ਕਦੋਂ ਤੇ ਇੱਕ ਦੁਕਾਨ ਤੇ ਆਉਂਦੇ ਆ ਤੇ ਦੂਜੇ ਸਾਰਿਆਂ ਨੂੰ ਟੈਲੀਫੋਨ ਚਲੇ ਜਾਂਦਾ ਅਸੀਂ ਉਹਨਾਂ ਦਾ ਇਲਾਜ ਕੀਤਾ ਉਹ ਸਾਡੀ ਗੱਡੀ ਦੇ ਵਿੱਚ ਆ 5-5 74 ਲੀਟਰ ਅਸੀਂ ਘਿਓ ਦੇ ਲਿਆ ਜਿੱਦ ਘਿਓ ਦੀ ਕੀਮਤ 400 250 300 ਦੇਸੀ ਘਿਓ ਤੇ ਮਾਰਕਾ ਹੁਣ ਉਹਨਾਂ ਦੀ ਦੁਕਾਨ ਤੇ ਜਾਵਾਂਗੇ ਉਹਨਾਂ ਨੂੰ ਪੈਸੇ ਜਿਹੜੇ ਪਾਏ ਆ ਸਕੰਦਰ ਨਾਲ ਉਹਨਾਂ ਦੁਕਾਨਦਾਰ ਵੀਰਾਂ ਦੀ ਫੋਟੋ ਵੀ ਅਸੀਂ ਵਿੱਚ ਲਈ ਆ ਦੁਕਾਨ ਦੀ ਫੋਟੋ ਵੀ ਲਈ ਅਸੀਂ ਅੱਜ ਦਿਨ ਕੋਈ ਕੰਮ ਕਰ ਰਹੇ ਆ ਤੇ ਜਿਹੜਾ ਹੁਣ ਇੱਥੇ ਜਿੰਨਾ ਜਿੰਨਾ ਸਾਨੂੰ ਛੱਕੀ ਸਮਾਨ ਦਿਸਿਆ ਬਹੁਤ ਲਾਤ ਮਾੜੇ ਦਿਸਿਆ ਆ ਤੁਹਾਨੂੰ ਵਿੱਚ ਵਿਖਾਤਾ ਮੁੰਡਿਆਂ ਨੇ ਇੰਨੀ ਇੰਨੀ ਬੈਲ ਤੇ ਸਮੈਲ ਇੱਥੇ ਆ ਰਹੀ ਆ ਬੰਦਾ ਖੜ ਨਹੀਂ ਸਕਦਾ ਤੇ ਕਿੱਥੇ ਅਸੀਂ ਕਹਿੰਦੇ ਵੀ ਨਾਬੀ ਦੁਕਾਨ ਆ ਜਿਹੜੀ ਅਸੀਂ ਬਹੁਤ ਮੇਰੇ ਖਾ ਮੋਗੇ ਤੱਕਰ ਵੀ ਸਮਾਨ ਜਾਂਦਾ ਅਸੀਂ ਲੱਗੇ ਆ ਜੀ ਆਦਾ ਜਿਹੜਾ ਜੋ ਸੀ ਲੋਕਾਂ ਨੇ ਵੈਦਾ ਕੀਤਾ ਸੀ ਤੇ ਲੋਕਾਂ ਨੂੰ ਕਹਿੰਦੇ ਆ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਸਾਡਾ ਸਾਥ ਦਿਓ ਤੇ ਜਿਹੜਾ ਇਹ ਟੀਮ ਆਈ ਆ ਕੋਈ ਪੁੱਤੋਂ ਅਸੀਂ ਇਹਨਾਂ ਨੂੰ ਵੀ ਇੱਕ ਦਸਰਾ ਚੋਣੇ ਆ ਵੀ ਵੇਖਾਂ ਜੇ ਕਿਤੇ ਇਹ ਬੰਦੇ ਜਿਹੜੇ ਫੜਾਉਣ ਵਾਲੇ ਆ ਇਹ ਖੜਨ ਵਾਲੇ ਜੀਗੇ ਅਸੀਂ ਬੜੀ ਤੈਤ ਕਰ ਜਾਵਾਂਗੇ ਸਾਨੂੰ ਸੁਆਗਤ ਤਾਂ ਦੁਆਰ ਆ ਪਰ ਇੱਕ ਜਿਹੜੀ ਸਾਨੂੰ ਹੈਰਾਨਗੀ ਵਾਲੀ ਗੱਲ ਆ ਵੀ ਬੜੀ ਗੱਲ ਗੁਪਤ ਰੱਖੀ ਸੀ ਅਸੀਂ 5 ਦਿਨ ਤੀ ਸਾਡੀ ਪੰਜਾਂ ਬੰਦਿਆਂ ਕੋਲੇ ਗੱਲ ਸੀਗੀ ਅਸੀਂ ਘੌ ਲਈ ਜਾਂਦੇ ਸੀ ਬੰਦਿਆਂ ਨੂੰ ਘੱਲ-ਘੱਲ ਕੇ ਸਾਰਾ ਕੁਝ ਕੂਪ ਲਈ ਜਾਂਦੇ ਸੀ ਅੱਜ ਜਦੋਂ ਉੱਥੇ ਗੱਲ ਕੀਤੀ ਆ ਪ੍ਰੋਪਰ ਜਦੋਂ ਟੀਮ ਪੂਰੀ ਆ ਉਦੋਂ ਐ ਨਵਾ ਮਿੰਟਾਂ ਬਾਅਦ ਮੈਨੂੰ ਪਰੋਸੇ ਜਗ ਸੁੱਤ ਬਜਿਰੂ ਪਤਾ ਲੱਗਿਆ ਜਿਰੇ ਦੇ ਵਿੱਚ ਚੰਗੀਆਂ ਦੁਕਾਨਾਂ ਵੀ ਹੈਗੀਆਂ ਅਸੀਂ ਇਹ ਨਹੀਂ ਕਹਿੰਦੇ ਚੰਗੇ ਲੋਕ ਵੀ ਵਿੱਚ ਬਹੁਤ ਹੈਗੇ ਜਿਹੜੇ ਸੌਦੇ ਵਾਲੀਆਂ ਦੁਕਾਨਾਂ ਕਰਿਆਨੇ ਵਾਲੀਆਂ ਚੰਗੀਆਂ ਵੀ ਆ ਉਹ ਵੀ ਬੰਦੇ ਸਾਡੇ ਨਾਲ ਜਿਹੜਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਆ ਵੀ ਯਾਰ ਜਿਹੜੇ 130 ਦੁਕਾਨਾਂ ਦੇ ਵਿੱਚੋਂ 15 ਕ ਦੁਕਾਨਦਾਰ ਜਿਹੜਾ ਬਾੜਾ ਵੇਚ ਰਹੇ ਤਾਂ ਸਾਡੇ ਸਾਰੇ ਸ਼ਹਿਰ ਨੂੰ ਬੁਗਨਾਮ ਕਰ ਰਹੇ ਆ ਮੈਂ ਸਾਰੀ ਪ੍ਰੈਸ ਨੂੰ ਜੀਰੇਦੀਨ ਨੂੰ ਕੋਲਪੁਰ ਦੀ ਨੂੰ ਇਹ ਗੱਲ ਕੋਈ ਨਾ ਵੀ ਸਾਡੀ ਗੱਲ ਜਿਹੜੀ ਤੁਹਾਨੂੰ ਨੂੰ ਮੰਨ ਤੋਂ ਪਹਚਾਓ ਤੁਸੀਂ ਸਾਡੇ ਨਾਲ ਖੜੋ ਤੁਸੀਂ ਚੌਥਾ ਪਾਵਾ ਤੁਸੀਂ ਸਾਡੀ ਅੱਗੇ ਵੀ ਮਦਦ ਕਰਦੇ ਆ ਤੇ ਅਸੀਂ ਇਨਸਾਫ ਤੇ ਚੱਲਣ ਵਾਲੇ ਬੰਦੇ ਆ ਤੁਹਾਨੂੰ ਇਹ ਪਤਾ ਇਸ ਜਥੇਬੰਦੀ ਨੇ ਜਦੋਂ ਵੀ ਕਿਸੇ ਕੋਈ ਵਿਫਤਾ ਪਈ ਹੈ ਜੇ ਕਿਸਾਨਾਂ ਦੇ ਵਿਫਤਾ ਪਈ ਕਣਕ ਸਾਡੀ 125 ਕਿੱਲੇ ਮੈਂ ਜੀ ਡਾਕਟਰ ਬਲਗੇ ਸਨ ਸਤਿ ਸ਼੍ਰੀ ਅਕਾਲ ਮੇਰਾ ਨਾਮ ਹੈ ਮਤੀਲਾ ਸੇਡ ਅਫਸਰ ਤੇ ਤੋਂ ਅੱਜ ਸਾਨੂੰ ਇੱਕ ਕਿਸਾਨ ਜਿਹਾ ਬੰਦੇ ਗਾ ਕਵੀ ਕਿਸਾਨ ਜਿਹੜੇ ਪਿੰਡੀ ਕਾਜ਼ਮੀਆ ਤੋਂ ਬਹੁਤ ਦਿਨ ਪਰਮਿਸ਼ਨ ਮਿਲੀ ਸੀ ਕਿ ਉਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਸਾਡੀ ਸਾਰੀ ਟੀਮ ਇੱਥੇ ਵੀਰੇ ਆਏ ਆ ਤੇ ਦੋ ਤਿੰਨ ਘੰਟਿਆਂ ਬਾਅਦ ਅਸੀਂ ਸਰਕਲਿੰਗ ਕੀਤੀ ਹੈ ਤੇ ਹੁਣ ਇਸ ਵੇਲੇ ਸਾਡੀ ਜਿਹੜੀ ਜੋ ਸੰਥੀ ਸੀ ਸ਼੍ਰੀ ਕਰਮਚੰਦ ਬੇਕਰਸ ਜਿਹੜੀ ਪ੍ਰਾਣੀ ਦੁਕਾਨ ਅਸੀਂ ਉਹ ਕੋਪਰ ਕੁਝ ਸੈਂਪਲ ਕਲੈਕਟ ਕੀਤੇ ਜੋ ਜੋ ਸਾਨੂੰ ਡਾਊਟਫੁਲ ਲੱਗੇ ਇਹਨਾਂ ਸੈਂਪਲਾਂ ਨੂੰ ਅਸੀਂ ਸਾਰਿਆਂ ਦੀ ਗੈਰਹਾਜ਼ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਸੀਲ ਬੰਦ ਕਰਕੇ ਹੁਣ ਅਸੀਂ ਸਟੇਟ ਲੈਬ ਤੇ ਭੇਜਾਂਗੇ ਤੇ ਨਤੀਜਾ ਆਉਣ ਤੇ ਜੋ ਬੰਦਗੀ ਕਰਨੀ ਚਾਹਵਰੀ ਹੋਵੇਗੀ